ਦੀ ਧਮਕੀ ਮਿਲੀ ਹੈ। ਸੈਕਟਰ-32 ਸਥਿਤ ਦੱਸ ਦਈਏ ਕਿ ਮੈਂਟਲ ਹੈਲਥ ਇੰਸਟੀਚਿਊਟ ਹੈ, ਜਿਸ ਨੂੰ bomb ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਔਰ ਧਮਕੀ ਭਰੇ ਮੇਲ ਦੇ ਨਾਲ ਹੜਕੰਪ ਮਚ ਗਿਆ ਹੈ। ਤਾਂ ਪੁਲਿਸ ਅਧਿਕਾਰੀ ਅਤੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਔਰ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਤਾਂ ਇਲਾਕੇ ਨੂੰ ਸੀਲ ਕਰ ਲਿਆ ਗਿਆ ਹੈ, ਖਾਲੀ ਕਰਾ ਲਿਆ ਗਿਆ ਹੈ। ਤਾਂ ਸੈਕਟਰ-32 ਦਾ ਮੈਂਟਲ ਇੰਸਟੀਚਿਊਟ ਹੈ, ਜਿੱਥੇ ਇਹ bomb ਦੇ ਨਾਲ ਉਡਾਉਣ ਦੀ ਮੇਲ ਆਈ ਹੈ ਔਰ ਇਸ ਮੇਲ ਦੇ ਵਿੱਚ ਦੱਸ ਦਈਏ ਕਿ ਸੀਸੀ ਕਰਕੇ ਨਾਲ ਹੋਰ ਵੀ ਦੇਸ਼ ਦੇ ਵਿੱਚ ਕਈ ਅਜਿਹੇ ਹਸਪਤਾਲ ਨੇ ਜਿਨ੍ਹਾਂ ਨੂੰ ਇਹ ਧਮਕੀ ਗਈ ਹੈ, ਜੋ ਜਾਣਕਾਰੀ ਮੌਕੇ ਤੇ ਮਿਲੀ ਹੈ। ਤਾਂ ਨੇੜੇ ਤੇੜੇ ਜਿਹੜਾ ਰੈਜ਼ੀਡੈਂਸ ਏਰੀਆ ਹੈ, ਉਸ ਨੂੰ ਵੀ ਇੱਕ ਕਿਸਮ ਦੇ ਨਾਲ ਅਲਰਟ ਕਰ ਦਿੱਤਾ ਗਿਆ ਹੈ, ਅਲਰਟ ਮੋਡ ਤੇ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਟੀਮਾਂ ਪਹੁੰਚੀਆਂ ਹੋਈਆਂ ਨੇ। ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜੀ ਦੇਰ ਪਹਿਲਾਂ ਸਾਡੇ ਸਹਿਯੋਗੀ ਨੇ ਗੱਲਬਾਤ ਵੀ ਕੀਤੀ ਹੈ ਪੁਲਿਸ ਅਫਸਰ ਦੇ ਨਾਲ, ਸੀਨੀਅਰ ਅਧਿਕਾਰੀ ਦੇ ਨਾਲ, ਜਿਨ੍ਹਾਂ ਨੇ ਦੱਸਿਆ ਹੈ ਕਿ ਅਸੀਂ ਪੂਰਾ ਇੱਥੇ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ ਤਸਵੀਰਾਂ ਨੇ ਜਿੱਥੇ ਕਿ ਟੀਮਾਂ ਪਹੁੰਚੀਆਂ ਹੋਈਆਂ ਨੇ, ਡੌਗ ਸਕੁਐਡ ਦੀ ਟੀਮ ਪਹੁੰਚੀ ਹੋਈ ਹੈ ਔਰ ਇਹ ਐਕਸਕਲੂਸਿਵ ਤਸਵੀਰਾਂ news18 punjab ਤੁਹਾਨੂੰ ਦਿਖਾ ਰਿਹਾ ਹੈ, ਜਿਸ ਨੂੰ bomb ਦੇ ਨਾਲ ਇਹ ਹਸਪਤਾਲ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਅਜਿਹਾ ਮੰਨਿਆ ਜਾ ਸਕਦਾ ਹੈ ਕਿ ਕਿਸੇ ਦੀ ਸ਼ਰਾਰਤ ਹੋ ਸਕਦੀ ਹੈ, ਪਰ ਇਸ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ। ਬਹੁਤ ਵਾਰ ਅਸੀਂ ਇਹ ਵੇਖਦੇ ਹਾਂ, ਅਜਿਹੀਆਂ ਖਬਰਾਂ ਆਉਂਦੀਆਂ ਨੇ ਜਦੋਂ ਕਿਸੇ ਦੀ ਸ਼ਰਾਰਤ ਹੁੰਦੀ ਹੈ ਔਰ ਇਸ ਕਿਸਮ ਦੀ ਜਿਹੜੀ ਮੇਲ ਹੈ ਉਹ ਭੇਜ ਦਿੱਤੀ ਜਾਂਦੀ ਹੈ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਲਗਾਤਾਰ ਲਾਈਵ ਮੌਜੂਦ ਨੇ ਮੌਕੇ ਤੋਂ। ਮਨੋਜ, ਇਸ ਦੇ ਵਿੱਚ ਕਿੰਨੀ ਕੁ ਪੋਸਿਬਿਲਿਟੀ ਹੈ ਕਿ ਕੋਈ ਸ਼ਰਾਰਤ ਹੋ ਸਕਦੀ ਹੈ, ਕਿਉਂਕਿ ਮੈਂਟਲ ਹੈਲਥ ਦੇ ਨਾਲ ਜੁੜਿਆ ਹੋਇਆ, ਦੇਖੋ, ਇੱਕ ਤਾਂ ਇਹ ਹਸਪਤਾਲ ਹੈ, ਇੱਕ ਅਗਰ ਗੱਲ ਕੀਤੀ ਜਾਵੇ ਇਸ ਦੇ ਵਿੱਚ ਅਹਿਮ ਪੁਆਇੰਟ ਦੀ, ਔਰ ਦੂਸਰਾ ਇਹ ਵੀ ਹੈ ਕਿ ਹੋਰ ਹਸਪਤਾਲ ਵੀ ਨੇ ਦੇਸ਼ ਦੇ ਵਿੱਚ ਜਿੱਥੇ ਇਹ ਮੇਲ ਗਈ ਹੈ। ਕੀ ਕੁਝ ਹੋਰ ਅਪਡੇਟ ਦੇ ਨਾਲ ਤੁਸੀਂ ਜਾਣਕਾਰੀ ਸਾਂਝੀ ਕਰੋਗੇ?
ਦੇਖੋ, ਸਾਡੇ ਕੋਲ ਮੇਲ ਦੀ ਜਿਹੜੀ ਕਾਪੀ ਹੈ ਉਹ ਵੀ ਐਕਸਕਲੂਸਿਵ ਮੌਜੂਦ ਹੈ ਔਰ ਇਹਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਪੂਰਾ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ "There are bomb inside of the hospital" ਔਰ ਇਹਦੇ ਵਿੱਚ ਮੇਲ ਕੀਤੀ ਹੋਈ ਹੈ ਫਰੋਮ ਅਨਿਲ ਕੁਮਾਰ ਮੌਦਗਿਲ ਔਰ ਇਹ ਫਾਰਵਰਡ ਕੀਤਾ ਹੋਇਆ ਹੈ, ਸੀਸੀ ਕੀਤੀ ਹੋਈ ਹੈ ਏਕੇ ਖੱਤਰੀ ਔਰ ਇਹਦੇ ਵਿੱਚ ਕਈ ਜਿਹੜੇ ਹੈਗੇ ਇੱਥੇ ਪੂਰਾ ਇਹਨਾਂ ਦਾ ਪੂਰਾ ਐਡਰੈਸ ਲਿਖਿਆ ਹੋਇਆ ਹੈ ਕਿ ਕਿੱਥੇ ਜਿਹੜਾ ਦਿੱਤੀ ਗਈ ਹੈ। ਔਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੂਰਾ ਸਾਰਾ ਜਿਹੜਾ ਹੈ ਇਹਦੇ ਵਿੱਚ ਐਡ ਕੀਤਾ ਹੋਇਆ ਔਰ ਕਈ ਲੋਕਾਂ ਨੂੰ ਇਹਦੇ ਵਿੱਚ ਸੀਸੀ ਕੀਤੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ director office, support@Ananda, childrenfirstindia@gmail, info Sukoon, info@humanindia, Yoganand, naveen.ms, info@Kadam hospital, mchk gmail, director Rimhasar, Maharashtra, indoor mental hospital। ਔਰ ਇਹਦੇ ਚ ਲਿਖਿਆ ਹੈ, "There are bomb place inside of the psychiatrist hospital. They will detonate very soon. You will all die." ਇਹ ਜਿਹੜੀ ਐਕਸਕਲੂਸਿਵ ਸਾਡੇ ਕੋਲ ਈਮੇਲ ਪਹੁੰਚੀ ਹੈ ਔਰ ਇਹਦੇ ਚ ਥੱਲੇ ਲਿਖਿਆ ਹੋਇਆ ਹੈ, ਗੁਰਜੋਤ, "The group Terrorizer 111 is behind this." ਇਹ ਮੇਲ ਕੀਤੀ ਹੋਈ ਔਰ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਪੂਰਾ ਇਹਦੇ ਵਿੱਚ ਸਾਰੀ ਜਿਹੜੀ ਹੈਗੀ ਸੀਸੀ ਕਈਆਂ ਨੂੰ ਕੀਤੀ ਹੋਈ ਹੈ, ਇਹਦੇ ਵਿੱਚ ਸੀਸੀ ਕਈਆਂ ਨੂੰ ਕੀਤੀ ਹੋਈ ਹੈ ਔਰ ਬੜਾ ਹੀ ਕਲੀਅਰ ਇਹਦੇ ਵਿੱਚ ਲਿਖਿਆ ਹੋਇਆ ਕਿ there are bomb placed inside of the psychiatric hospital and they will detonate very soon. They will all die. ਔਰ the group Terrorizer 111 is behind this. ਇਸ ਮੇਲ ਦੇ ਕੀ ਮਾਇਨੇ? ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਬੜਾ ਅਹਿਮ ਹੋ ਜਾਂਦਾ ਹੈ ਕਿ ਕਾਫੀ ਸੀਸੀ ਵੀ ਕੀਤੀ ਹੋਈ ਹੈ ਔਰ ਕਿਸ ਤਰ੍ਹਾਂ ਇਹ ਪੂਰਾ ਮੇਲ ਕਰਕੇ ਇਹਦੇ ਵਿੱਚ ਡਰਾਇਆ ਗਿਆ ਔਰ ਹਸਪੀਟਲ ਦਾ ਪੂਰਾ ਐਡਰੈਸ, ਇਸ ਪੂਰੇ ਮੈਂਟਲ ਹਸਪੀਟਲ ਇੰਸਟੀਚਿਊਟ ਦਾ ਪੂਰਾ ਜਿਹੜਾ ਹੈਗਾ ਉਹ ਦਿੱਤਾ ਹੋਇਆ। ਔਰ ਲਗਾਤਾਰ ਪੁਲਿਸ ਦੀ ਜਿਹੜੀ ਟੀਮਾਂ ਹੈ ਉਹ ਪਹੁੰਚ ਰਹੀ ਹੈ, bomb ਸਕੁਐਡ ਇੱਥੇ ਪਹੁੰਚ ਚੁੱਕਾ ਹੈ। ਔਰ ਜਿਸ ਤਰ੍ਹਾਂ ਦਾ ਇਹ ਐਕਸਕਲੂਸਿਵ ਜਾਣਕਾਰੀ ਤੁਹਾਨੂੰ ਦੇ ਰਹੇ news18 ਦੇ ਕੋਲ ਐਕਸਕਲੂਸਿਵ ਇਹ ਮੇਲ ਆਈ ਹੋਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਤੁਸੀਂ ਸਾਰੇ ਮਰੋਗੇ, they will detonate, ਜਲਦ ਹੀ ਇਸ bomb ਤੇ ਉਡਾਇਆ ਜਾਏਗਾ ਇਸ ਹਸਪੀਟਲ ਨੂੰ, ਇਸ ਇੰਸਟੀਚਿਊਟ ਨੂੰ, ਸਾਈਕੈਟ੍ਰਿਸਟ ਹਸਪੀਟਲ ਨੂੰ। ਜਿਹਦੇ ਬਾਅਦ ਹੁਣ ਪੁਲਿਸ ਜਿਹੜੀ ਟੀਮਾਂ ਹੈ ਅੰਦਰ bomb ਸਕੁਐਡ ਦੀ ਤਿੰਨ ਤੋਂ ਚਾਰ ਟੀਮਾਂ bomb ਸਕੁਐਡ ਦੀ ਹੈਗੀ ਹੈ, ਪੂਰਾ ਇੱਥੇ ਡੌਗ ਸਕੁਐਡ, bomb ਸਕੁਐਡ ਇੱਥੇ ਪਹੁੰਚ ਚੁੱਕਿਆ ਹੈ ਔਰ ਅੰਦਰ ਪੂਰੀ ਟੀਮਾਂ ਲੱਗੀ ਹੋਈ ਹੈ। ਇਸ ਕਰਕੇ ਇਹਤਿਆਤਨ ਇੱਥੇ ਰੈਸਕਿਊ ਟੀਮ, ਇੱਥੇ ਜਿਹੜਾ ਆਪਰੇਸ਼ਨ ਸੈੱਲ ਹੈ, ਕ੍ਰਾਈਮ ਬ੍ਰਾਂਚ ਹੈ, ਰੈਸਕਿਊ ਟੀਮ ਹੈ, ਸਿਵਲ ਡਿਫੈਂਸ ਹੈ, ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ, ਹਸਪੀਟਲ ਅਥਾਰਟੀ ਦੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਪੂਰੀ ਬਿਲਡਿੰਗ, ਗੁਰਜੋਤ, ਲਗਾਤਾਰ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਪੂਰੀ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ ਔਰ ਨੇੜੇ ਤੇੜੇ ਦੀ ਜਿਹੜੀ ਜਿੰਨੀ ਵੀ ਬਿਲਡਿੰਗਸ ਨੇ, ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ, ਬਿਲਕੁਲ ਨਾਲ ਹੀ ਪੰਜਾਬ ਪੁਲਿਸ ਆਫੀਸਰ ਇੰਸਟੀਚਿਊਟ ਹੈ, ਬਿਲਕੁਲ ਨਾਲ ਹੀ ਬਿਲਡਿੰਗ, ਨਾਲ ਵਾਲੀ ਬਿਲਡਿੰਗ ਪੂਰੀ ਉਹ ਪੰਜਾਬ ਪੁਲਿਸ ਆਫੀਸਰ ਇੰਸਟੀਚਿਊਟ ਹੈ, ਜਿੱਥੇ ਪੁਲਿਸ ਸੀਨੀਅਰ ਅਧਿਕਾਰੀ, ਡੀਜੀਪੀ, ਡੀਜੀਪੀ ਰੈਂਕ ਦੇ ਇੱਥੇ ਅਧਿਕਾਰੀ ਬੈਠਦੇ ਹੈ ਔਰ ਬਿਲਕੁਲ ਨਾਲ ਹੀ ਐਸਡੀ ਕਾਲਜ ਹੈ। ਹਾਲਾਂਕਿ ਇਸ ਵੇਲੇ ਛੁੱਟੀਆਂ ਪੜ ਰਹੀ ਹੈ ਲੇਕਿਨ ਫਿਰ ਵੀ ਜਿਹੜੇ ਮੈਨੇਜਮੈਂਟ ਹੈ ਕਾਲਜ ਦੇ, ਇੰਸਟੀਚਿਊਟ ਦੇ, ਸਕੂਲ ਦੇ, ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਔਰ ਪੂਰਾ ਏਰੀਆ ਜਿਹੜਾ ਹੈ ਉਹ ਸੀਲ ਕਰ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਕੋਈ ਇਹਤਿਆਤਨ ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਿਆ ਗਿਆ। ਔਰ ਇਹ ਪੂਰਾ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਐਂਬੂਲੈਂਸ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ bomb ਸਕੁਐਡ, ਪੁਲਿਸ ਦੀ ਕਵਚ, ਇਹ ਸਾਰੀ ਚੀਜ਼ ਇੱਥੇ ਲਾਈ ਗਈ ਹੈ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਉਹਦਾ ਬਹੁਤ ਹੀ ਧਿਆਨ ਰੱਖਿਆ ਗਿਆ ਹੈ। ਔਰ ਅੰਦਰ ਲਗਾਤਾਰ ਜਿਹੜੀ ਟੀਮਾਂ ਹੈ, ਪੂਰੀ ਜਿਹੜੀ ਟੀਮ ਹੈ, bomb ਸਕੁਐਡ ਦੀ ਟੀਮ ਹੈ ਔਰ ਸਾਰੀ ਪੂਰੀ ਬਿਲਡਿੰਗ ਨੂੰ, ਕਿਉਂਕਿ ਬਿਲਡਿੰਗ ਬਹੁਤ ਵੱਡੀ ਹੈ, ਹਸਪੀਟਲ ਜਿਹੜੇ ਵੀ ਇੱਥੇ ਪੇਸ਼ੈਂਟ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕੀਤਾ ਗਿਆ ਹੈ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਔਰ ਜਿੱਦਾਂ ਅਸੀਂ ਮੇਲ ਪੜ੍ਹ ਕੇ ਤੁਹਾਨੂੰ ਸੁਣਾਈ ਹੈ ਕਿ ਕਿਹਦੇ ਵਿੱਚ ਬੜਾ ਹੀ ਕਲੀਅਰ ਕਿਹਾ ਗਿਆ ਹੈ ਕਿ they will die, ਮਤਲਬ ਤੁਸੀਂ ਸਾਰੇ ਮਰੋਗੇ ਔਰ ਜਲਦ ਹੀ ਇਸ ਨੂੰ ਡੈਟੋਨੇਟ ਕੀਤਾ ਜਾਏਗਾ। ਦੇਖੋ, ਬਹੁਤ ਅਹਿਮ ਹੁੰਦਾ ਹੈ ਆਖਿਰ, ਚਾਹੇ ਉਹ ਕਿਸੇ ਦੀ ਸ਼ਰਾਰਤ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਡਰਾਉਣ ਦੀ ਮਕਸਦ ਹੋਵੇ, ਲੇਕਿਨ ਇਹ ਬਹੁਤ ਅਹਿਮ ਹੁੰਦਾ ਹੈ ਕਿ ਆਖਿਰ ਇਹ ਕਿਸ ਦੀ ਸ਼ਰਾਰਤ ਹੈ। ਇਸ ਕਰਕੇ ਹੁਣ ਸਾਰੀ ਕਹਿ ਸਕਦੇ ਹਾਂ ਕਿ IT cell, cyber cell ਸਾਰਾ ਇਹਦੇ ਵਿੱਚ ਲੱਗ ਚੁੱਕਾ ਹੈ। ਸਾਰੀ ਜਿਹੜੀ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ। ਆਈਪੀ ਐਡਰੈਸ ਜਿਹੜਾ ਹੈ ਖੰਗਾਲਿਆ ਜਾ ਰਿਹਾ ਹੈ ਕਿ ਆਖਿਰ ਕਿਸ ਆਈਪੀ ਐਡਰੈਸ ਤੋਂ ਇਹ ਪੂਰੀ ਮੇਲ ਆਈ ਹੈ ਔਰ ਕਿਸ ਆਈਪੀ ਐਡਰੈਸ ਤੋਂ ਕਿਹਨੇ ਸ਼ਰਾਰਤ ਕੀਤੀ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਕਿਸ ਦੀ ਸ਼ਰਾਰਤ ਹੈ। ਹਾਲਾਂਕਿ ਪੂਰੀ ਏਜੰਸੀਆਂ ਵੀ ਇਸ ਤੇ ਅਲਰਟ ਹੈ, ਕਿਉਂਕਿ ਇੱਕ ਥਾਂ ਤੇ ਨਹੀਂ, ਕਈ ਜਿਹੜੇ ਕਰਕੇ ਬਹੁਤ ਅਹਿਮ ਹੋ ਜਾਂਦਾ ਹੈ ਗੁਰਜੋਤ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਬਿਲਕੁਲ ਕੁਤਾਹੀ ਜਿਹੜੀ ਇਹਦੇ ਵਿੱਚ ਨਹੀਂ ਵਰਤੀ। ਇਸ ਕਰਕੇ ਸਿਵਲ ਡਿਫੈਂਸ ਨੂੰ ਸਟੈਂਡ ਬਾਈ ਕੀਤਾ ਹੋਇਆ ਹੈ। ਸਿਵਲ ਡਿਫੈਂਸ ਡਿਫੈਂਸ ਦੇ ਨਾਲ ਨਾਲ ਜਿਹੜੇ ਰੈਸਕਿਊ ਟੀਮ ਹੈ, ਫਾਇਰ ਦੀ ਗੱਡੀਆਂ ਹੈ, ਫਾਇਰ ਦੇ ਜਿਹੜੇ ਵੀ ਇੱਥੇ ਮੁਲਾਜ਼ਮ ਨੇ, ਉਹਨਾਂ ਨੂੰ ਵੀ ਸਟੈਂਡ ਬਾਏ ਰੱਖਿਆ ਗਿਆ ਔਰ ਅੰਦਰ ਟੀਮਾਂ ਜਿਹੜੀ ਲਾਈ ਗਈ ਹੈ, ਜਿਹਦੇ ਵਿੱਚ bomb ਸਕੁਐਡ, ਡੌਗ ਸਕੁਐਡ, ਉਹ ਸਾਰੇ ਨੂੰ ਸਰਚ ਕਰ ਰਹੀ ਹੈ। ਔਰ इसमें ਅਹਿਮ ਹੈ ਜਿਹੜਾ ਪਾਰਕਿੰਗ ਪੁਆਇੰਟ ਹੈ, ਨੀਚੇ ਬਿਲਕੁਲ ਬੇਸਮੈਂਟ ਤੇ ਪਾਰਕਿੰਗ ਪੁਆਇੰਟ ਹੈ, ਜਿੱਥੇ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਔਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਜਿੰਨੀ ਵੀ ਅੰਦਰ ਗੱਡੀਆਂ ਖੜੀ ਸੀ, ਉਹਨਾਂ ਨੂੰ ਵੀ ਬਾਹਰ ਕੀਤਾ ਗਿਆ। ਜਿੰਨੇ ਵੀ ਬਾਹਰ ਦੇ ਅੰਦਰ ਦੇ ਜਿਹੜੇ ਸਟਾਫ ਸੀਗੇ ਜਾਂ ਪੇਸ਼ੈਂਟ ਸੀ, ਉਹਨਾਂ ਨੂੰ ਵੀ ਸ਼ਿਫਟ ਕਰ ਦਿੱਤਾ ਗਿਆ, ਯਾਨੀ ਕਿ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਨਾ ਹੋਵੇ ਜਾਂ ਦਿੱਕਤ ਨਾ ਹੋਵੇ। ਜਿਹੜੇ ਵੀ ਸਾਈਕੈਟ੍ਰਿਸਟ ਨੇ ਜਾਂ ਫਿਰ ਕਿਸੇ ਤਰ੍ਹਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰ ਦਿੱਤਾ ਗਿਆ। ਮਕਸਦ ਇਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਉਹ ਨਾ ਹੋਵੇ, ਇਸ ਕਰਕੇ ਪੂਰੀ ਇਹਤਿਆਤਨ ਜਿਹੜੀ ਹੈ ਉਹ ਦਿੱਤੀ ਗਈ ਹੈ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਮਨੋਜ ਤਮਾਮ ਜਾਣਕਾਰੀ ਲਈ। ਅਸੀਂ ਮੁੜ ਤੋਂ ਰੁਖ ਕਰਾਂਗੇ ਜਦੋਂ ਵੀ ਅਪਡੇਟ ਹੋਏਗੀ ਕੋਈ ਖਾਸ। ਤਾਂ ਇਹ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਲਗਾਤਾਰ ਮਨੋਜ ਉੱਥੇ ਬਣੇ ਹੋਏ ਨੇ, ਜਿੱਥੇ ਸੈਕਟਰ 32 ਦੇ ਵਿੱਚ ਇਹ ਮੈਂਟਲ ਹੈਲਥ ਇੰਸਟੀਚਿਊਟ ਹੈ।